ਨਮਸਕਾਰ ਜਲੰਧਰ ਵਾਸੀਓ, ਮੈਂ ਡਾਕਟਰ ਰਮਨ ਗੁਪਤਾ, ਸਿਵਲ ਸਰਜਨ ਜਲੰਧਰ। ਅੱਜ ਆਪ ਜੀ ਨੂੰ ਲਗਾਤਾਰ ਹੋ ਰਹੀ ਬਾਰਿਸ਼ ਕਾਰਨ ਔਰ ਹੜ੍ਹਾਂ ਦੀ ਸੰਭਾਵਿਤ ਸਥਿਤੀ ਨੂੰ ਲੈ ਕੇ ਮੁਖਾਤਿਬ ਹੋਇਆ ਹਾਂ। ਮੈਂ ਆਪ ਨੂੰ ਦੱਸਣਾ ਚਾਹੁੰਦਾ ਹਾਂ ਕਿ ਇਹਨਾਂ ਦੌਰਾਨ ਕਿਹੜੀਆਂ-ਕਿਹੜੀਆਂ ਜ਼ਿਆਦਾ ਬਿਮਾਰੀਆਂ ਦਾ ਖਤਰਾ ਪੈਦਾ ਹੋ ਰਿਹਾ ਹੈ ਤੇ ਉਸ ਤੋਂ ਕਿਸ ਤਰ੍ਹਾਂ ਬਚਾਅ ਕੀਤਾ ਜਾਣਾ ਹੈ। ਸਭ ਤੋਂ ਜ਼ਿਆਦਾ ਖਤਰਾ ਹੈ ਹੈਜੇ ਦਾ। ਹੈਜੇ ਵਿੱਚ ਕੀ ਹੈ ਕਿ ਮਰੀਜ਼ ਨੂੰ ਉਲਟੀਆਂ ਲੱਗ ਸਕਦੀਆਂ ਹਨ, ਦਸਤ ਲੱਗ ਸਕਦੇ ਹਨ ਔਰ ਦਸਤ ਵੀ ਜਿਹੜੇ ਲੱਗਦੇ ਉਹ ਕਾਫੀ ਜ਼ਿਆਦਾ ਮਾਤਰਾ 'ਚ, ਮਤਲਬ ਦਿਨ 'ਚ 8-8, 10-10, 15-15 ਦਸਤ ਆ ਸਕਦੇ ਹੈ, ਜਿਸ ਕਰਕੇ ਮਰੀਜ਼ ਨੂੰ ਡੀਹਾਈਡਰੇਸ਼ਨ ਹੋ ਸਕਦੀ ਹੈ। ਡੀਹਾਈਡਰੇਸ਼ਨ ਹੋਣ ਨਾਲ ਮਰੀਜ਼ ਨਿਢਾਲ ਹੋ ਜਾਂਦਾ ਹੈ ਤੇ ਇਹੋ ਜਿਹੀ ਸਥਿਤੀ ਆਉਣ ਤੇ ਆਪਾਂ ਨੂੰ ਇਮੀਡੀਏਟਲੀ ਮੈਡੀਕਲ ਸਹਾਇਤਾ ਲੈਣੀ ਚਾਹੀਦੀ ਹੈ, ਕਿਉਂਕਿ ਇਹ ਘਾਤਕ ਹੋ ਸਕਦਾ ਹੈ। ਹੈਜਾ ਹੁੰਦਾ ਕਿਉਂ ਹੈ? ਇਹ ਇਸ ਕਰਕੇ ਹੁੰਦਾ ਹੈ ਕਿਉਂਕਿ ਪਾਣੀ ਦੀ ਕੰਟੈਮੀਨੇਸ਼ਨ ਹੋ ਜਾਂਦੀ ਹੈ। ਜਿਹੜਾ ਅਸੀਂ ਪੀਣ ਵਾਲਾ ਪਾਣੀ ਹੈ, ਉਹ ਜੇ ਸਾਫ਼ ਨਹੀਂ ਹੋਏਗਾ, ਕੰਟੈਮੀਨੇਟਿਡ ਹੋਏਗਾ, ਤੇ ਮਰੀਜ਼ ਨੂੰ ਇਹ ਪ੍ਰੋਬਲਮ ਆ ਸਕਦੀ ਹੈ। ਤੇ ਕੰਟੈਮੀਨੇਸ਼ਨ ਦੇ ਕੀ ਕਾਰਨ ਹੈ? ਕੰਟੈਮੀਨੇਸ਼ਨ ਦੇ ਕਾਰਨ ਹੈ ਕਿ ਜਿਹੜਾ ਆਪਣਾ ਸੀਵਰੇਜ ਦਾ ਪਾਣੀ ਜਦੋਂ ਆਪਣੀਆਂ ਪੀਣ ਵਾਲੇ ਪਾਣੀ ਨਾਲ ਮਿਕਸ ਹੁੰਦਾ ਹੈ ਜਾਂ ਮਿੱਟੀ ਵਾਲਾ ਪਾਣੀ, ਗੰਧਲਾ ਪਾਣੀ ਜੇ ਆਉਂਦਾ ਹੈ ਘਰਾਂ ਦੇ ਵਿੱਚ, ਤੇ ਉਹਨੂੰ ਅਸੀਂ ਧਿਆਨ ਦੇਣਾ ਹੈ ਕਿ ਅਸੀਂ ਗੰਧਲਾ ਪਾਣੀ ਨਹੀਂ ਪੀਣਾ ਹੈ। ਇਹਦੇ ਬਚਾਅ ਲਈ ਸਾਡੇ ਲਈ ਸਭ ਤੋਂ ਜ਼ਰੂਰੀ ਹੈ ਕਿ ਅਸੀਂ ਪਾਣੀ ਨੂੰ ਚੰਗੀ ਤਰ੍ਹਾਂ ਉਬਾਲ ਕੇ ਪੀਣਾ ਹੈ। ਉਬਾਲਣ ਦਾ ਵੀ ਇੱਕ ਪ੍ਰੋਸੀਜਰ ਹੈ ਕਿ ਜਦੋਂ ਪਾਣੀ ਦੇ ਵਿੱਚ ਬੁਲਬੁਲੇ ਬਣਨ ਲੱਗਣ, ਉਬਲਣ ਲੱਗੇ, ਤੇ ਉਹਨੂੰ 1 ਤੋਂ 2 ਮਿੰਟ ਤੱਕ ਉਬਾਲਣਾ ਹੈ, ਫਿਰ ਉਹਨੂੰ ਠੰਡਾ ਕਰਕੇ ਪੀਣਾ ਹੈ। ਇੱਥੇ ਤੱਕ ਕਿ ਫਿਲਟਰ ਵਾਲਾ ਪਾਣੀ ਵੀ ਅਸੀਂ ਜਿਹੜਾ ਹੈਗਾ ਉਹ ਵੀ ਹੈਜਾ ਕਰ ਸਕਦਾ ਹੈ, ਇਸ ਕਰਕੇ ਫਿਲਟਰ ਵਾਲੇ ਪਾਣੀ ਨੂੰ ਵੀ ਉਬਾਲ ਕੇ ਪੀਣਾ ਹੈ। ਇਸ ਦੇ ਨਾਲ ਹੀ ਮੈਂ ਦੱਸਣਾ ਚਾਹਾਂਗਾ ਕਿ ਸਾਡਾ ਡਿਪਾਰਟਮੈਂਟ ਰੈਗੂਲਰ ਸਰਵੇ ਕਰ ਰਿਹਾ ਹੈ, ਘਰ ਘਰ ਜਾ ਕੇ ਟੀਮਾਂ ਸਰਵੇ ਕਰ ਰਹੀਆਂ ਹਨ ਤੇ ਨਾਲ ਹੀ ਕਲੋਰੀਨ ਦੀਆਂ ਗੋਲੀਆਂ ਵੰਡ ਰਹੀਆਂ ਹਨ। ਹੁਣ ਕਲੋਰੀਨ ਦੀ ਗੋਲੀ ਕਿਸ ਤਰ੍ਹਾਂ ਵਰਤਣੀ ਹੈ, ਉਸ ਬਾਰੇ ਮੈਂ ਦੱਸਣਾ ਚਾਹਾਂਗਾ ਕਿ 20 ਲੀਟਰ ਪਾਣੀ ਦੇ ਵਿੱਚ ਇੱਕ ਕਲੋਰੀਨ ਦੀ ਗੋਲੀ ਪਾਣੀ ਹੈ ਔਰ ਅੱਧਾ ਘੰਟਾ ਪਾਣੀ ਨੂੰ ਯੂਜ਼ ਨਹੀਂ ਕਰਨਾ ਹੈ। ਅੱਧੇ ਘੰਟੇ ਬਾਅਦ ਉਹ ਪਾਣੀ ਪੀਣ ਯੋਗ ਹੋ ਜਾਏਗਾ। ਇਸ ਤੋਂ ਇਲਾਵਾ ਜਿਹੜੀ ਦੂਸਰੀ ਬਿਮਾਰੀ ਸਾਨੂੰ ਦੇਖਣ ਨੂੰ ਮਿਲਦੀ ਹੈ, ਉਹ ਹੈ ਚਮੜੀ ਰੋਗ ਦੀ ਬਿਮਾਰੀ। ਇਹ ਜਦੋਂ ਆਪਾਂ ਹੜ੍ਹਾਂ ਦੇ ਪਾਣੀ ਨਾਲ ਜਾਂ ਗੰਦੇ ਪਾਣੀ ਦੇ ਸੰਪਰਕ 'ਚ ਆਉਂਦੇ ਹਾਂ ਤੇ ਉਦੋਂ ਪੈਦਾ ਹੁੰਦੀ ਹੈ। ਇਸ ਦੇ ਵਿੱਚ ਕੀ ਹੈ ਕਿ ਆਪਾਂ ਨੂੰ ਧੱਫੜ ਪੈ ਸਕਦੇ ਆ, ਫੰਗਲ ਇਨਫੈਕਸ਼ਨ ਹੋ ਸਕਦੀ ਹੈ, ਚਮੜੀ ਲਾਲ ਹੋ ਸਕਦੀ ਹੈ, ਖੁਰਕ ਹੋ ਸਕਦੀ ਹੈ ਜਾਂ ਬੁਖਾਰ ਵਗੈਰਾ ਵੀ ਨਾਲ ਆ ਸਕਦਾ ਹੈ। ਇਸ ਦੇ ਬਚਾਅ ਲਈ ਸਾਨੂੰ ਜ਼ਰੂਰੀ ਹੈ ਕਿ ਅਸੀਂ ਪਹਿਲੇ ਤਾਂ ਅਵੋਇਡ ਕਰੀਏ ਕਿ ਹੜ੍ਹਾਂ ਦੇ ਪਾਣੀ ਦੇ ਨਾਲ ਜਾਂ ਗੰਦੇ ਪਾਣੀ ਦੇ ਸੰਪਰਕ 'ਚ ਨਾ ਆਈਏ, ਤੇ ਜੇ ਬਾਈ ਚਾਂਸ ਆ ਵੀ ਜਾਂਦੇ ਹਾਂ ਤੇ ਦੂਸਰਾ ਸਾਡੇ ਕੋਲ ਆਪਸ਼ਨ ਹੁੰਦਾ ਹੈ ਕਿ ਇਹਨੂੰ ਸਾਬਣ ਨਾਲ ਚੰਗੀ ਤਰ੍ਹਾਂ ਧੋ ਲਈਏ ਔਰ ਸਾਫ਼ ਪਾਣੀ ਨਾਲ ਧੋ ਕੇ ਤੇ ਸੁੱਕਾ ਡਰਾਈ ਕਰ ਲਈਏ। ਇਸ ਤੋਂ ਇਲਾਵਾ ਜਿਹੜੀ ਤੀਸਰੀ ਬਿਮਾਰੀ ਫੈਲਣ ਦਾ ਖਤਰਾ ਇਹਨਾਂ ਦਿਨਾਂ ਵਿੱਚ ਹੈ, ਉਹ ਹੈ ਡੇਂਗੂ। ਜਿਹੜਾ ਡੇਂਗੂ ਹੈ ਉਹ ਸਾਡਾ ਮੱਛਰਾਂ ਦੇ ਨਾਲ ਫੈਲਦਾ ਹੈ ਔਰ ਜੇ ਇਹ ਮੱਛਰ ਜਿਹੜਾ ਪੈਦਾ ਹੁੰਦਾ ਹੈ, ਇਹ ਸਾਫ਼ ਪਾਣੀ ਦੇ ਵਿੱਚ ਪੈਦਾ ਹੁੰਦਾ ਹੈ। ਇਹ ਜਿਹੜਾ ਬਰਸਾਤੀ ਪਾਣੀ ਖੜ੍ਹ ਜਾਂਦਾ ਹੈ, ਚਾਹੇ ਉਹ ਛੱਤਾਂ 'ਚ ਖੜ੍ਹਦਾ ਹੈਗਾ ਜਾਂ ਸਾਡੀ ਫਰਿੱਜ ਦੀ ਟਰੇ ਦੇ ਵਿੱਚ ਹੈਗਾ ਜਾਂ ਜਿਹੜੇ ਘਰ ਦੇ ਵਿੱਚ ਅਸੀਂ ਆਮ ਤੌਰ ਤੇ ਪੌਟਸ ਰੱਖੇ ਹੁੰਦੇ ਹਨ, ਉਹਨਾਂ ਦੇ ਵਿੱਚ ਇਹ ਦਾ ਲਾਰਵਾ ਪਨਪਦਾ ਹੈ ਔਰ ਪਨਪਣ ਤੋਂ ਬਾਅਦ ਡੇਂਗੂ ਦਾ ਮੱਛਰ ਜਿਹੜਾ ਹੈ ਉਹ ਪੈਦਾ ਹੁੰਦਾ ਹੈ। ਔਰ ਇਸ ਤੋਂ ਬਚਣ ਲਈ ਸਾਡੇ ਲਈ ਜ਼ਰੂਰੀ ਹੈ ਕਿ ਅਸੀਂ ਪਾਣੀ ਖੜ੍ਹਾ ਨਾ ਹੋਣ ਦਈਏ ਕਿਤੇ ਵੀ ਔਰ ਮੱਛਰਦਾਨੀ ਦਾ ਇਸਤੇਮਾਲ ਕਰੀਏ ਘਰ ਦੇ ਵਿੱਚ, ਮੋਸਕੀਟੋ ਰਿਪੈਲੈਂਟਸ ਦਾ ਯੂਜ਼ ਕਰੀਏ, ਫੁੱਲ ਬਾਜੂ ਦੇ ਕੱਪੜੇ ਪਾਈਏ ਤਾਂ ਕਿ ਸਾਨੂੰ ਮੱਛਰ ਕੱਟ ਨਾ ਸਕੇ।
ਤੇ ਜੇ ਅਸੀਂ ਡੇਂਗੂ ਦੇ ਲੱਛਣਾਂ ਦੀ ਗੱਲ ਕਰੀਏ, ਉਹਦੇ ਵਿੱਚ ਤੇਜ਼ ਬੁਖਾਰ, ਸਿਰ ਦਰਦ, ਜੋੜਾਂ ਦੇ ਦਰਦ, ਸਰੀਰ ਤੇ ਰੈਸ਼, ਇਹੋ ਜਿਹੀਆਂ ਚੀਜ਼ਾਂ ਸਾਹਮਣੇ ਆਉਂਦੀਆਂ ਹਨ। ਤੇ ਜੇ ਇਹੋ ਜਿਹੀ ਕੋਈ ਚੀਜ਼ ਸਾਹਮਣੇ ਆਉਂਦੀ ਹੈ ਤਾਂ ਮਰੀਜ਼ ਨੂੰ ਇਮੀਡੀਏਟਲੀ ਜਾ ਕੇ ਮੈਡੀਕਲ ਸਹਾਇਤਾ ਲੈਣੀ ਚਾਹੀਦੀ ਹੈ। ਸਾਡਾ ਡਿਪਾਰਟਮੈਂਟ ਦਿਨ ਰਾਤ ਇਹ ਬਿਮਾਰੀਆਂ ਰੋਕਣ ਲਈ ਕੰਮ ਕਰ ਰਿਹਾ ਹੈ ਔਰ ਸਰਕਾਰ ਦੀ ਹਦਾਇਤਾਂ ਅਨੁਸਾਰ ਸਾਡੀਆਂ ਟੀਮਸ ਫੀਲਡ ਵਿੱਚ ਵੀ ਜਾ ਰਹੀਆਂ ਹਨ ਔਰ ਲੋਕਾਂ ਨੂੰ ਜਾਗਰੂਕ ਵੀ ਕਰ ਰਹੀਆਂ ਹਨ। ਆਪ ਸਭ ਨੂੰ ਬੇਨਤੀ ਹੈ ਕਿ ਜੋ ਵੀ ਕੋਈ ਕਿਸੇ ਨੂੰ ਬਿਮਾਰੀ ਆਉਂਦੀ ਹੈ ਤਾਂ ਉਹ ਇਮੀਡੀਏਟਲੀ ਸਰਕਾਰੀ ਹਸਪਤਾਲ 'ਚ ਜਾ ਕੇ ਮੈਡੀਕਲ ਸਹਾਇਤਾ ਲਵੇ। ਸ਼ੁਕਰੀਆ।